ਜੀ, ਮੈਂ ਸੋਨੂ ਮਹੇਸ਼ਵਰੀ ਜੀ, ਨੌਜਵਾਨ ਵੈਲਫੇਅਰ ਸੁਸਾਇਟੀ ਤੋਂ।
ਅਹ ਕੀ ਕਹਿਣਾ ਚਾਹੋਗੇ ਜਿਹੜੇ ਦੱਸਿਆ ਜਾ ਰਿਹਾ ਵੀ ਚਾਈਨਾ ਡੋਰ ਫੜੀ ਹੈ ਵੱਡੀ ਦੇ ਵਿੱਚ?
ਅੱਜ ਪੁਲਿਸ ਨੇ, ਬਠਿੰਡਾ ਪੁਲਿਸ ਨੇ ਬਹੁਤ ਵਧੀਆ ਇੱਕ ਉਪਰਾਲਾ ਕੀਤਾ ਵੀ ਇੱਥੇ ਅ, ਜਿਹੜਾ ਅਗਰਵਾਲ ਸਟਰੀਟ ਹੈਗੀ ਦੇਸਰਾ ਸਕੂਲ ਦੇ ਕੋਲ, ਸਿਰਕੀ ਬਾਜ਼ਾਰ ਦੀ ਬੈਕ ਸਾਈਡ, ਇੱਥੇ ਡੇਲੀ ਸਰਵਿਸ ਵਾਲਾ ਦਾ ਗਡਾਊਨ ਬਣਿਆ ਹੋਇਆ ਹੈਗਾ। ਇੱਥੋਂ ਦੀ ਗੱਡੀਆਂ ਜਾਂਦੀਆਂ। ਉੱਥੇ ਛਾਪੇਮਾਰੀ ਕਰਕੇ ਵੱਡੀ ਮਾਤਰਾ ਦੇ ਵਿੱਚ ਇਹਨਾਂ ਨੇ ਚਾਈਨਾ ਡੋਰ ਫੜੀ ਹੈਗੀ ਹੈ। ਇਹਨਾਂ ਨੂੰ ਕੋਈ ਗੁਪਤ ਸੂਚਨਾ ਸੀਗੀ ਪੁਲਿਸ ਨੂੰ। ਤੇ ਨਾਲ ਹੀ ਸਾਨੂੰ ਇਹ ਹੈਰਾਨੀ ਹੁੰਦੀ ਹੈ ਵੀ ਇੰਨੇ ਹਾਦਸੇ ਹੋ ਚੁੱਕੇ, ਇੰਨੇ ਲੋਕਾਂ ਦੀਆਂ ਕੀਮਤੀ ਜਾਨਾਂ ਜਾ ਚੁੱਕੀਆਂ, ਦਰਦਨਾਕ ਮੌਤ ਮਿਲਦੀ ਹੈ ਇਸ ਡੋਰ ਦੇ ਨਾਲ, ਫਿਰ ਵੀ ਲੋਕ ਇਸ ਖੂਨੀ ਡੋਰ ਦਾ ਵਪਾਰ ਕਰਨ ਤੋਂ ਨਹੀਂ ਹਟਦੇ। ਤੇ ਵਪਾਰ ਵੀ ਤਾਂ ਹੀ ਹੁੰਦਾ ਜੇ ਲੋਕ ਇਸ ਦਾ ਇਸਤੇਮਾਲ ਕਰਦੇ ਹੈਗੇ ਆ। ਤੇ ਸ਼ਰਮ ਆਉਣੀ ਚਾਹੀਦੀ ਹੈ ਵੀ ਆਪਦੇ ਇੰਜੋਇਮੈਂਟ ਵਾਸਤੇ ਲੋਕ, ਇੰਨੀ ਡਿਮਾਂਡ ਹੈ ਇਹਦੀ ਵੀ ਦੋ ਨੰਬਰ ਦਾ ਧੰਦਾ ਹੋਣ ਦੇ ਬਾਵਜੂਦ ਵੀ ਇਹਦੀ ਜਿਹੜੀ ਸਪਲਾਈ ਕਰਨ ਦੇ ਲਈ, ਕਿਉਂਕਿ ਇਹਦੇ ਪੈਸੇ ਵੱਧ ਮਿਲਦੇ ਹੈਗੇ ਆ, ਫਿਰ ਵੀ ਜਾਰੀ ਹੈ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਅਸੀਂ ਡੀਸੀ ਸਾਹਿਬ ਨੂੰ ਬੇਨਤੀ ਕਰਦੇ ਹੈਗੇ ਆ ਕਿ ਜਿਹੜਾ ਚਾਈਨਾ ਡੋਰ ਇਸਤੇਮਾਲ ਕਰਦਾ ਹੈਗਾ, ਅਸਲ ਮੌਤ ਵੰਡਣ ਦਾ ਕਾਰਨ ਉਹ ਹੈ, ਕਿਉਂਕਿ ਜੇ ਉਹਦੀ ਡਿਮਾਂਡ ਹੈ ਫੇਰ ਹੀ ਸਪਲਾਈ ਹੈ, ਫੇਰ ਹੀ ਜਿਹੜੀ ਇਹ ਵਿਕਰੀ ਹੈਗੀ ਹੈ। ਤਾਂ ਉਹ ਇਸ ਤਰ੍ਹਾਂ ਦਾ ਜਿਹੜਾ ਕਾਨੂੰਨ ਪਾਸ ਕਰਨ ਕਿ ਜਿਹੜਾ ਚਾਈਨਾ ਡੋਰ ਉਡਾਉਂਦਾ ਮਿਲ ਗਿਆ, ਉਹਦੇ ਖਿਲਾਫ ਤੁਰੰਤ ਜਿਹੜਾ ਹੈਗਾ ਨੋਨ ਬੇਲੇਬਲ ਪਰਚਾ ਦਰਜ ਹੋਵੇ। ਜੇ ਉਹ ਬੱਚੇ ਛੋਟੇ ਹੈ ਤਾਂ ਉਹਦੇ ਘਰਦਿਆਂ ਦੇ, ਉਹਦੇ ਪੇਰੈਂਟਸ ਦੇ ਖਿਲਾਫ ਜਿਹੜਾ ਮਾਮਲਾ ਦਰਜ ਹੋਣਾ ਚਾਹੀਦਾ ਹੈਗਾ।
ਇਹਦੇ ਨਾਲ ਕਈ ਵਾਰੀ ਕੀਮਤੀ ਜਾਨਾਂ ਵੀ ਚਲੀਆਂ ਜਾਂਦੀਆਂ, ਲੱਗਦਾ ਨਹੀਂ ਵੀ ਇਹ ਤੇ ਇੱਕ ਜਿਹੜਾ ਇਰਾਦਾ ਕਤਲ ਦਾ ਮਾਮਲਾ ਦਰਜ ਹੋਣਾ ਚਾਹੀਦਾ ਹੈ?
ਜੀ ਬਿਲਕੁਲ, ਦੇਖੋ ਪੁਲਿਸ ਆਪਦੀ ਕਾਰਵਾਈ ਕਰ ਵੀ ਰਹੀ ਹੈ। ਜਿਵੇਂ ਕਿ ਨਾਮਦੇਵ ਰੋਡ ਦੇ ਉੱਤੇ ਤੁਹਾਨੂੰ ਪਤਾ ਹੋਊਗਾ ਵੀ ਪਿਛਲੇ ਸੀਜ਼ਨ ਨਾਮਦੇਵ ਰੋਡ ਦੇ ਉੱਤੇ ਇੱਕ ਬਾਈਕ ਵਾਲੇ ਦੇ ਗਲੇ ਦੇ ਵਿੱਚ ਡੋਰ ਫਿਰ ਗਈ ਸੀਗੀ। ਇਹ ਡੋਰ ਇੰਨੀ ਭੈੜੀ ਹੁੰਦੀ ਹੈ ਵੀ ਜਦੋਂ ਇਹ ਗਲੇ 'ਚ ਪੈਂਦੀ ਹੈ ਤਾਂ ਟੁੱਟਦੀ ਤਾਂ ਹੈ ਨਹੀਂ, ਇਹ ਲੰਬੀ ਹੋ ਕੇ ਹੋਰ ਪਤਲੀ ਹੋ ਜਾਂਦੀ ਹੈ ਤੇ ਗਰਮ ਹੋ ਜਾਂਦੀ ਹੈ। ਉਸ ਦੇ ਨਾਲ ਉਹਦੀਆਂ ਗਲੇ ਦੀਆਂ ਨਾੜਾਂ ਵੱਢੀਆਂ ਗਈਆਂ, ਉਹਦੀ ਆਵਾਜ਼ ਵਾਲੀ ਨਾਲੀ, ਵੋਕਲ ਕੋਰਡ ਵੀ ਜਿਹੜੀ ਉਹਦੀ ਵੱਢੀ ਗਈ ਸੀਗੀ। ਉਹਨੂੰ ਤਿੰਨ ਹਸਪਤਾਲਾਂ ਤੋਂ ਰੈਫਰ ਕਰਕੇ ਉਹਨੂੰ ਏਮਜ਼ ਹਸਪਤਾਲ ਭੇਜਿਆ ਗਿਆ, ਜਿੱਥੇ ਉਹ ਕਈ ਮਹੀਨੇ ਵੈਂਟੀਲੇਟਰ ਤੇ ਰਿਹਾ। ਉਹ ਮਿਡਲ ਫੈਮਿਲੀ ਦਾ ਮੁੰਡਾ ਸੀਗਾ, ਕੱਲਾ ਘਰ ਦਾ ਕਮਾਊ ਪੁੱਤ ਸੀਗਾ, ਦਸ ਬਾਰਾਂ ਹਜ਼ਾਰ ਤੇ ਨੌਕਰੀ ਕਰਦਾ ਸੀ। ਉਹਦਾ ਲੱਖਾਂ ਰੁਪਈਆ ਲੱਗ ਗਿਆ ਜੀ। ਉਹਦੀ ਛੇ ਮਹੀਨੇ ਤੋਂ ਉਹਦੀ ਆਵਾਜ਼ ਨਹੀਂ ਆਈ, ਫਿਰ ਹੌਲੀ ਹੌਲੀ ਉਹਦੀ ਆਵਾਜ਼ ਵਾਪਸ ਆਈ, ਉਹਦੀ ਜ਼ਿੰਦਗੀ ਬਚੀ। ਮਤਲਬ ਇੰਨੀ ਖਤਰਨਾਕ ਦਰਦਨਾਕ ਜਿਹੜੇ ਹਾਦਸੇ ਇਹਦੇ ਨਾਲ ਹੋ ਰਹੇ ਹੈਗੇ ਆ, ਫਿਰ ਵੀ ਲੋਕ ਇਸ ਨੂੰ ਵੇਚਣ ਤੋਂ ਵੀ ਨਹੀਂ ਪਰਹੇਜ਼ ਕਰ ਰਹੇ, ਇਸ ਨੂੰ ਇਸਤੇਮਾਲ ਕਰਨ ਤੋਂ ਵੀ ਪਰਹੇਜ਼ ਨਹੀਂ ਕਰ ਰਹੇ। ਇਹਦੇ ਤੇ ਕਾਰਵਾਈ ਵੀ ਬਹੁਤ ਸਖਤ ਹੈ। ਨਾਮਦੇਵ ਰੋਡ ਦੇ ਜਿਹੜਾ ਉਹ ਮਾਮਲਾ ਸੀ, ਉਹਦੇ ਵਿੱਚ ਜੇ ਇੱਕ ਬੰਦੇ ਤੋਂ ਕਾਫੀ ਮਾਤਰਾ ਦੇ ਵਿੱਚ ਪਿਛਲੇ ਵਾਰ ਚਾਈਨਾ ਡੋਰ ਬਰਾਮਦ ਹੋਈ ਸੀ, ਉਹਦੇ ਇਰਾਦਾ ਕਤਲ ਦਾ ਪਰਚਾ ਵੀ ਦਿੱਤਾ ਗਿਆ ਸੀਗਾ ਉਸੇ ਕੇਸ ਦੇ ਵਿੱਚ।
ਹਾਂਜੀ, ਮੈਂ ਮਨਦੀਪ ਕੌਰ ਸਿੱਧੂ। ਆਪਣੇ ਟਾਈਮ ਟਾਈਮ ਸਿਰ ਜਿੱਥੇ ਵੀ ਕਿਤੇ ਆਪਣੇ ਬਠਿੰਡੇ ਦੇ ਵਿੱਚ ਕੋਈ ਸਾਨੂੰ ਇਦਾਂ ਦੀ ਘਟਨਾ ਮਿਲਦੀ ਆ, ਅਸੀਂ ਸਮੇਂ ਸਿਰ ਪਹੁੰਚ ਕੇ, ਸਭ ਤੋਂ ਵੱਡੀ ਗੱਲ ਤਾਂ ਪਹਿਲਾਂ ਸਾਡੇ ਸਾਰੇ ਸ਼ਹਿਰ ਦੇ ਮੀਡੀਆ ਦਾ ਗਾ ਜਿਹੜਾ ਕਿ ਇਹ ਚੀਜ਼ਾਂ ਨੂੰ ਫੜਾ ਰਿਹਾ, ਕਿਉਂਕਿ ਲੋਕ ਜਾਨ ਦੀ ਪਰਵਾਹ ਨਾ ਕਰਦੇ ਹੋਏ, ਕੀਮਤੀ ਜਾਨਾਂ ਦੀ ਪਰਵਾਹ ਨਾ ਕਰਦੇ ਹੋਏ, ਸਿਰਫ ਆਪਦੀ ਬਿਜ਼ਨਸ ਲਈ, ਆਪਦੀ ਪ੍ਰਾਪਰਟੀ ਬਣਾਉਣ ਲਈ, ਆਪਦੇ ਮਤਲਬ ਕਿ ਆਪਦੇ ਫਾਇਦੇ ਲਈ ਉਹ ਚੀਜ਼ਾਂ ਵੇਚ ਰਹੇ ਨੇ, ਜਿਨ੍ਹਾਂ ਨਾਲ ਸਾਡੀਆਂ ਬਹੁਤ ਕੀਮਤੀ ਜਾਨਾਂ ਜਾ ਚੁੱਕੀਆਂ ਨੇ, ਜਾਂਦੀਆਂ ਵੀ ਨੇ। ਹੁਣ ਹੁਣ ਤੋਂ ਪਤੰਗ ਚੜ੍ਹਨੇ ਸ਼ੁਰੂ ਹੋ ਜਾਣੇ ਨੇ। ਇਹ ਨਹੀਂ ਪਤਾ ਵੀ ਕਿੰਨੇ ਕੁ ਬੰਦਿਆਂ ਨੇ ਤੇ ਕਿੰਨੇ ਕੁ ਬੱਚਿਆਂ ਨੇ ਤੇ ਕਿੰਨੇ ਕੁ ਜਾਨਵਰਾਂ ਨੇ ਇਹਨਾਂ ਦੀ ਜਿਹੜੀ ਭੇਟਾ ਚੜ੍ਹਨਾ। ਤੇ ਇਹ ਅਸੀਂ ਰਿਕੁਐਸਟ ਕਰਦੇ ਹਾਂ ਕੋਰਟਾਂ ਨੂੰ ਵੀ, ਵੀ ਸਾਡੇ ਪ੍ਰਸ਼ਾਸਨ ਨੂੰ ਵੀ, ਵੀ ਜਿੱਥੋਂ ਵੀ ਇਹ ਕੀ ਤੁਸੀਂ ਡੋਰ ਫੜੀ ਜਾਂਦੀ ਆ ਚਾਈਨਾ ਵਾਲੀ, ਇਹਦੀ ਸਖਤ ਤੋਂ ਸਖਤ ਸਜ਼ਾ ਬਣਾ ਕੇ ਕਾਨੂੰਨ ਦੇ ਵਿੱਚ ਪਾਸ ਕਰਕੇ ਇਹਨਾਂ ਨੂੰ ਸਵਾਏ ਇੱਕ ਮੌਤ ਦੇਣੀ ਚਾਹੀਦੀ ਆ, ਕਿਉਂਕਿ ਇਹ ਕਿੰਨੀਆਂ ਕੀਮਤੀ ਜਾਨਾਂ ਲੈ ਚੁੱਕੇ ਨੇ।
ਜਿਵੇਂ ਕਹਿੰਦੇ ਬੱਚੇ ਖਰੀਦਦੇ ਆ ਫੇਰ ਹੀ ਆਉਂਦੀ ਆ, ਮਾਵਾਂ ਦੀ ਬਹੁਤ ਵੱਡੀ ਭੂਮਿਕਾ ਹੁੰਦੀ ਆ। ਲੱਗਦਾ ਨਹੀਂ ਵੀ ਮਾਵਾਂ ਨੂੰ ਵੀ ਤੁਸੀਂ ਔਰ ਤੋਂ ਸਮਝਾਉਣਾ ਚਾਹੀਦਾ ਵੀ ਚਾਈਨਾ ਡੋਰ ਨਹੀਂ ਖਰੀਦਣੀ ਚਾਹੀਦੀ?
ਬਹੁਤ ਬਹੁਤ ਵੱਡਾ ਰੋਲ ਆ ਜੀ ਪੇਰੈਂਟਸ ਦਾ ਵੀ। ਜਦੋਂ ਬੱਚਾ ਘਰੇ ਚੈ ਡੋਰ ਲੈ ਕੇ ਆਉਂਦਾ ਵਾ, ਪੇਰੈਂਟਸ ਨੂੰ ਉਹ ਦੇਖਣੀ ਚਾਹੀਦੀ ਆ ਕਿ ਸਾਡਾ ਬੱਚਾ ਕਿੱਥੋਂ ਲੈ ਕੇ ਆਉਂਦਾ। ਸਾਰੇ ਪੇਰੈਂਟਸਾਂ ਨੂੰ ਮੈਂ ਰਿਕੁਐਸਟ ਕਰਦੀ ਆ, ਦੇਖੋ ਪਤੰਗ ਚੜਾਉਂਦੇ ਆ ਬੱਚੇ, ਪਰ ਉਹਨਾਂ ਨੂੰ ਇਹ ਡੋਰ ਨਾ ਲੈ ਕੇ ਦਿਓ ਵੀ ਕਿਸੇ ਦੀ ਉਹ ਜਾਨ ਲੈ ਲੈਣ। ਪੇਰੈਂਟਸ ਨੂੰ ਪਤਾ ਹੋਣਾ ਚਾਹੀਦਾ ਵੀ ਸਾਡੇ ਬੱਚੇ ਦੇ ਹੱਥ ਦੇ ਵਿੱਚ ਕਿਹੜੀ ਡੋਰ ਆ।
ਅੱਜ ਕਿ ਕਿ ਇੱਥੇ ਕਿ- ਕਿੰਨੀ ਕੁ ਡੋਰ ਫੜੀ ਗਈ ਹੈ ਜੀ?
ਇੱਥੇ ਕਾਫੀ ਮਾਤਰਾ ਦੇ ਵਿੱਚ ਡੋਰ ਫੜੀ ਗਈ ਹੈ ਜੀ।
ਅੱਜ ਚਾਈਨਾ ਡੋਰ ਫੜੀ ਗਈ ਹੈਗੀ, ਉਹ ਕੀ ਮਾਮਲਾ ਪੂਰਾ, ਕੀ ਦੋਸ਼ ਹੈ?
ਜੀ। ਹਾਂਜੀ, ਇਹਦੇ 'ਚ ਅੱਜ ਸਾਡੇ ਪੀ ਸੀ ਆਰ ਦੇ ਮੁਲਾਜ਼ਮਾਂ ਨੇ ਬੜੀ ਮੁਸਤੈਦੀ ਨਾਲ ਅ, ਇੱਕ ਮਹਿੰਦਰਾ ਬਲੈਰੋ ਪਿਕਅਪ ਸੀਗੀ, P B zero three A P three eight two three number ਸੀਗਾ ਜਿਹਦਾ, ਉਹਨੂੰ ਅੱਜ ਰੋਕ ਕੇ ਚੈੱਕ ਕੀਤਾ ਅਤੇ ਉਹਦੇ 'ਚੋਂ ਕਰੀਬ ਚੌਂਹਠ ਜਿਹੜੇ ਗੱਟੂ ਹੁੰਦੇ ਆ ਚਾਈਨਾ ਡੋਰ ਦੇ ਮਿਲੇ ਆ।
ਇਹ ਕਿੱਥੋਂ ਲੈ ਕੇ ਆਇਆ ਸੀ ਤੇ ਕੀ ਕੰਮ ਕਰਦਾ ਉਹ ਜਿਹੜਾ ਗੱਡੀ ਵਾਲਾ ਸੀ?
ਇਹ ਗ- ਗੱਡੀ ਵਾਲਾ ਜੀ ਪਿੱਛੋਂ ਹੁਣ ਤੱਕ ਸਾਨੂੰ ਪਤਾ ਲੱਗਿਆ ਵੀ ਰਾਮੇ ਤੋਂ ਲੈ ਕੇ ਆਇਆ ਸੀ ਅਤੇ ਅੱਗੇ ਹਜੇ ਇਹਨੂੰ ਇਹਦੇ 'ਚ ਇੱਕੋ ਬੰਦਾ ਅਰੈਸਟ ਹੋਇਆ, ਜਗਦੀਪ ਸਿੰਘ ਸਨ of Balwinder Singh, ਇਹ ਤਲਵੰਡੀ ਸਾਬੋ ਦਾ ਰਹਿਣ ਵਾਲਾ ਹੈ ਅਤੇ ਇਹ ਬ- ਜਿਹੜੀ ਦੱਸ ਰਹੇ ਵੀ ਇਹਦੀ ਆਪਦੀ ਗੱਡੀ ਸੀ ਅਤੇ ਕਿੱਥੇ ਲੈ ਕੇ ਜਾ ਰਿਹਾ ਸੀ, ਕਿਹਨੇ ਬੁੱਕ ਕਰਵਾਇਆ ਸੀ, ਉਹ ਸਾਰੀ ਚੀਜ਼ ਦੀ ਤਫਤੀਸ਼ ਚੱਲ ਰਹੀ ਹੈ। ਜੋ ਵੀ ਪੁੱਛਗਿੱਛ ਸਾਹਮਣੇ ਆਊਗਾ, ਤੁਹਾਨੂੰ ਦੱਸਿਆ ਜਾਊਗਾ।
ਦੱਸਿਆ ਜਾ ਰਿਹਾ ਕਿ ਵੀ ਉਹਨੂੰ ਫੋਨ ਕਰਕੇ ਬੁਲਾ ਵੀ ਰਿਹਾ ਸੀਗਾ ਵੀ ਆ ਕੇ ਕੋਈ ਸਮਾਨ ਲੈ ਜਾ।
ਨਹੀਂ, ਉਹ ਹਜੇ ਅੱਗੇ ਸਾਡੀ ਤਫਤੀਸ਼ ਦਾ ਮੈਟਰ ਹੈ ਜੀ। ਉਹ ਫਰਦਰ ਜਦੋਂ ਕੁਝ ਇਸ ਚੀਜ਼ ਦੇ ਤੱਥ ਜਿਹੜੇ ਸਾਹਮਣੇ ਆਉਣਗੇ, ਤੁਹਾਡੇ ਧਿਆਨ 'ਚ ਜ਼ਰੂਰ ਲਿਆਂਦੇ ਜਾਣਗੇ।
ਜਿਵੇਂ ਦੇਖਿਆ ਜਾਵੇ, ਜਿਵੇਂ ਕੋਰੀਅਰ ਦਾ ਇਹ ਕੰਮ ਹੈਗਾ ਜਾਂ ਬੱਸਾਂ ਵਾਲੇ ਹੈ ਇੱਥੇ ਜਾਂ ਊਂ ਹੈ, ਉਹ ਕੁਝ ਚੈੱਕ ਨਹੀਂ ਕਰਦੇ ਜੀ, ਜੋ ਚੀਜ਼ ਫੜਾਤੀ ਉਵੇਂ ਉਹ ਲੈ ਜਾਂਦੇ ਜੀ।
ਹਾਂਜੀ।
ਕੀ ਕਹਿਣਾ ਚਾਹੋਗੇ ਉਸ ਬਾਰੇ?
ਹਾਂਜੀ, ਇਹ ਮੈਂ ਤੁਹਾਡੇ ਥਰੂ ਵੀ ਮੈਸੇਜ ਦੇਣਾ ਚਾਹੂੰਗਾ ਅਤੇ ਬਾਕੀ ਅਸੀਂ ਜਿਹੜੇ ਕੋਰੀਅਰ ਕੰਪਨੀਜ਼ ਹੈਗੀਆਂ, ਕੋਰੀਅਰ ਸਰਵਿਸਿਜ਼ ਜਿਹੜੇ ਪ੍ਰੋਵਾਈਡ ਕਰਦੇ ਹੈ, ਉਹਨਾਂ ਨਾਲ ਅਸੀਂ ਮੀਟਿੰਗ ਵੀ ਕਰਾਂਗੇ ਅਤੇ ਤੁਹਾਡੇ ਜ਼ਰੀਏ ਵੀ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਜਦੋਂ ਵੀ ਕੋਈ ਚੀਜ਼ ਤੁਸੀਂ ਚੀਜ਼ ਨੂੰ ਲੈ ਕੇ ਕਿਤੇ ਦੂਜੀ ਜਗ੍ਹਾ ਪਹੁੰਚਾਉਂਦੇ ਹੋ, ਚਾਹੇ ਉਹ ਕੋਰੀਅਰ ਵਾਲੇ ਆ, ਚਾਹੇ ਆਪਾਂ ਬੱਸ 'ਚ ਲਿਫਾਫਾ ਫੜਾ ਦਿੰਦੇ ਹਾਂ, ਉਹਦੇ ਕੰਟੈਂਟ ਜ਼ਰੂਰ ਚੈੱਕ ਕਰਨ ਅਤੇ ਜਿਹੜੇ ਵੀ ਬੰਦੇ ਨੇ ਉਹ ਚੀਜ਼ ਫੜਾਈ ਹੈ, ਉਹਦੀ ਉਹਦਾ ਟੈਲੀਫੋਨ ਨੰਬਰ, ਉਹਦਾ ਆਇਡੈਂਟੀ ਪ੍ਰੂਫ, ਉਹਦਾ ਐਡਰੈਸ ਵਗੈਰਾ ਜ਼ਰੂਰ ਨੋਟ ਕਰਨ।
ਇੱਕ ਸਰ, ਜਿਵੇਂ ਚਾਈਨਾ ਡੋਰ ਆ, ਇੱਕ ਵਪਾਰੀ ਵੀ ਆ, ਕੁਝ ਲੋਕ ਖਰੀਦ ਵੀ ਲੈਂਦੇ ਆ, ਮਾਪੇ ਵੀ ਨਹੀਂ ਰੋਕਣ 'ਚ ਨਾਕਾਮਯਾਬ ਰਹੇ ਆ। ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਦੇਖੋ ਜੀ, ਇੱਕ ਇਕਨੋਮਿਕਸ ਦਾ ਅਸੂਲ ਹੈ ਜਾਂ ਪ੍ਰਿੰਸੀਪਲ ਹੈ ਵੀ ਜੇ ਡਿਮਾਂਡ ਹੋਊਗੀ ਤਾਂ ਸਪਲਾਈ ਹੋਊਗੀ। ਜੇ ਆਪਾਂ ਲੋਕ ਜਾਗਰੂਕ ਹੋਈਏ ਆਪਣੀ ਆਵਾਮ ਜਾਗਰੂਕ ਹੋਵੇ ਅਤੇ ਅੱਗੇ ਆਪਣੇ ਬੱਚਿਆਂ ਨੂੰ ਵੀ ਇਸ ਚੀਜ਼ ਤੋਂ ਰੋਕਣ, ਤਾਂ ਇਹ ਕਾਰੋਬਾਰ ਆਪਣੇ ਆਪ ਬੰਦ ਹੋ ਜਾਊਗਾ।
ਜਿਵੇਂ ਮਾਪੇ ਹੈਗੇ ਜੀ, ਉਹ ਕਿਉਂ ਨਹੀਂ ਆਪਣੇ ਬੱਚਿਆਂ ਨੂੰ ਸਮਝਾ ਰਹੇ? ਕਿਉਂਕਿ ਕੱਲ੍ਹ ਨੂੰ ਕਿਤੇ ਉਹਨਾਂ ਦੇ ਆਪਦੇ ਤੇ ਵੀ ਪੈ ਸਕਦੀ ਹੈ ਜੀ।
ਆਪਦੇ ਵੀ ਸੱਟ ਵੱਜ ਸਕਦੀ ਹੈ। ਬਿਲਕੁਲ ਤੁਹਾਡੀ ਗੱਲ ਬਿਲਕੁਲ ਠੀਕ ਹੈ ਜੀ। ਮੈਂ ਇਹ ਸਾਰੇ ਮਾਂ ਪਿਓ ਨੂੰ ਅਤੇ ਬੱਚਿਆਂ ਨੂੰ ਖਾਸ ਕਰਕੇ ਬੇਨਤੀ ਕਰਨੀ ਚਾਹੂੰਗਾ ਵੀ ਇਹ ਚੀਜ਼ ਇੱਕ ਵਾਤਾਵਰਨ ਲਈ, ਬੇਜ਼ੁਬਾਨ ਜਾਨਵਰਾਂ ਲਈ ਅਤੇ ਇਨਸਾਨੀ ਜਨ ਜ਼ਿੰਦਗੀ ਵਾਸਤੇ ਵੀ ਖਤਰਾ ਹੈ। ਇਹਦੇ ਤੋਂ ਜਿੰਨਾ ਬਚਿਆ ਜਾਵੇ, ਜਿੰਨਾ ਇਹਨੂੰ ਅਵੋਇਡ ਕੀਤਾ ਜਾਵੇ ਚੰਗਾ ਹੈ, ਕਿਉਂਕਿ ਇਹਨੇ ਜਦੋਂ ਕਿਸੇ 'ਤੇ ਟੂ ਵੀਲਰ ਵਾਲੇ ਦੇ ਖਾਸ ਕਰਕੇ ਜੇ ਸੱਟ ਮਾਰਨੀ ਹੈ ਤਾਂ ਉਹਨੇ ਕੋਈ ਨਾਮ, ਪਤਾ, ਐਡਰੈਸ ਨਹੀਂ ਪੁੱਛਣਾ। ਆਪਾਂ ਵਰਤਦੇ ਹਾਂ, ਆਪਣੇ ਬੱਚੇ ਵਰਤਦੇ, ਹੋ ਸਕਦਾ ਆਪਣੇ ਕੱਲ੍ਹ ਨੂੰ ਕਿਸੇ ਨਾਲ ਮ- ਕੋਈ ਮੰਦਭਾਗੀ ਘਟਨਾ ਘਟ ਜਾਏ।
ਲੱਗਦਾ ਵੀ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਜਿਵੇਂ ਪਿਛਲੇ ਵਾਰੀ ਇੱਕ ਵਿਅਕਤੀ ਦੀ ਧੌਣ ਕੱਟੀ ਗਈ ਸੀ ਤੇ ਉਹ ਛੇ ਸੱਤ ਮਹੀਨੇ ਹਸਪਤਾਲ 'ਚ ਰਿਹਾ ਹੈਗਾ ਹੈਗਾ ਜੀ, ਤੇ ਉਹ 'ਤੇ ਤਿੰਨ ਸੌ ਸੱਤ ਦਾ ਪਰਚਾ ਵੀ ਦਰਜ ਕੀਤਾ ਗਿਆ ਦੁਕਾਨਦਾਰ 'ਤੇ ਜੀ।
ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ। ਇਹ ਮੈਂ ਦੱਸਣਾ ਚਾਹੂੰਗਾ ਵੀ ਜੇ ਕੋਈ ਖਰੀਦਦਾ ਹੈ ਜਾਂ ਕੋਈ ਵੇਚਦਾ ਹੈ ਜਾਂ ਜਿਹਦੇ ਕਬਜ਼ੇ 'ਚੋਂ ਇਹ ਚੀਜ਼ ਮਿਲਦੀ ਹੈ, ਤਾਂ ਉਹਦੇ ਅਗੇਂਸਟ ਸਖਤ ਧਾਰਾਵਾਂ ਦੇ ਅਗੇਂਸਟ ਐਫ ਆਈ ਆਰ ਦਰਜ ਕੀਤੀ ਜਾਊਗੀ ਅਤੇ ਕਾਰਵਾਈ ਉਹਦੇ ਜ਼ਰੂਰ ਹੋਊਗੀ।